ਕੀ ਨਾਂ ਭਾਈ ਆਪਣਾ?
ਮੇਰਾ ਨਾਮ ਬਾਬੂ।
ਆ ਜਿਹੜੇ ਨੌਜਵਾਨ, ਜਿਹੜੇ ਕ੍ਰਿਸਚਨ ਭਾਈਚਾਰੇ ਦੇ ਲੋਕ, ਜਿਹੜੇ ਤੁਸੀਂ ਇਹ ਚੋਣ ਪ੍ਰਚਾਰ ਕਰ ਰਹੇ, ਕੀ ਕਹਿਣਾ ਚਾਹੁੰਦੇ ਜੀ?
ਇਹ ਕਹਿਣਾ ਚਾਹੁੰਦੇ ਆ ਵੀ ਅਸੀਂ ਆਮ ਆਦਮੀ ਦਾ ਸਾਥ ਦਿੰਦੇ ਹਾਂ, ਲੋਕਾਂ ਨੂੰ ਉਹਨਾਂ ਨੂੰ ਤੇ ਅੱਗੇ ਵੀ ਅਸੀਂ ਸਰਦਾਰ ਸਰਵਣ ਸਿੰਘ ਤੁਹਾਨੂੰ ਲ- ਬਹੁਤ ਲੀਡ ਦੇ ਵਿੱਚ ਜਿਤਾਇਆ। ਹੁਣ ਸਾਡਾ ਕੈਂਡੀਡੇਟ ਪੱਟੀ ਤੋਂ ਖਲੋਤੇ ਲਾਲਜੀਤ ਭੁੱਲਰ, ਉਹਨਾਂ ਦੇ ਵਾਸਤੇ ਅਸੀਂ ਵੋਟਾਂ ਜਾਂ ਘਰ ਘਰ ਡੋਰ ਟੂ ਡੋਰ ਰੱਖਦੇ ਹਾਂ।
ਲੋਕਾਂ ਨੂੰ ਵੋਟਾਂ ਬਾਰੇ ਕੀ ਅਪੀਲ ਕਰਨਾ ਚਾਹੁੰਦੇ ਜੀ?
ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ ਵੀ ਵੋਟ ਆਮ ਆਦਮੀ ਨੂੰ ਪਾਓ, ਆਮ ਆਦਮੀ ਨੂੰ ਪਾਓ।
ਹਾਂਜੀ, ਕੀ ਨਾਂ ਭਾਈ ਆਪਣਾ?
ਮੇਰਾ ਨਾਮ ਹੈ ਗਗਨ ਜੋਤ।
ਅੱਜ ਜਿਹੜਾ ਇਹ ਚੋਣ ਪ੍ਰਚਾਰ ਕਰ ਰਹੇ ਜੇ, ਘਰ ਘਰ ਜਾ ਕੇ ਵੋਟਾਂ ਆਖ ਰਹੇ ਜੇ, ਕਿਸ ਦੀਆਂ ਆਖ ਰਹੇ ਵੋਟਾਂ ਦੇ ਕੀ ਮਕਸਦ ਹੈ ਤੇ ਕਿਹੜੇ ਭਾਈਚਾਰੇ ਵੱਲੋਂ?
ਅਸੀਂ ਜੀ ਇਹ ਜਿਹੜੀਆਂ ਵੋਟਾਂ ਨੇ, ਅਸੀਂ ਆਮ ਆਦਮੀ ਪਾਰਟੀ ਨੂੰ ਸਮਰਥਨ ਦੇ ਰਹੇ ਹਾਂ। ਸਾਡਾ ਸਾਰਾ ਮਸੀਹ ਭਾਈਚਾਰਾ, ਅਸੀਂ ਪਹਿਲਾਂ ਵੀ ਐਮਐਲਏ ਦੀਆਂ ਵੋਟਾਂ ਸਮੇਂ ਵੀ ਪੂਰੇ ਜੋਸ਼ ਹੋਸ਼ ਦੇ ਨਾਲ ਆਪਣੇ ਹਲਕੇ ਚੋਂ, ਖਾਸ ਕਰਕੇ ਸਾਡੇ ਪਿੰਡ ਵਿੱਚੋਂ ਬਹੁਤ ਬਹੁਮਤ ਦੇ ਨਾਲ ਸਾਡੇ ਐਮਐਲਏ ਸਰਦਾਰ ਸਰਵਣ ਸਿੰਘ ਧੁੰਨ ਨੂੰ ਜਿਤਾਇਆ ਸੀ। ਉਸੇ ਮਨਸ਼ਾ ਨੂੰ ਲੈ ਕੇ ਅਸੀਂ ਅੱਜ ਹੁਣ ਜੋ ਐਮਪੀ ਦੀਆਂ ਵੋਟਾਂ ਆ ਰਹੀਆਂ ਨੇ, ਸਾਡੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਜੀ ਜੋ ਕੈਂਡੀਡੇਟ ਨੇ ਐਮਪੀ ਦੇ, ਉਹਨਾਂ ਦਾ ਸਮਰਥਨ ਕਰ ਰਹੇ ਹਾਂ ਅਤੇ ਪੂਰੇ ਜੋਸ਼ ਦੇ ਨਾਲ ਤੁਸੀਂ ਸਾਡੇ ਵਿੱਚ ਦੇਖ ਰਹੇ ਕਿ ਸਾਡੇ ਬਹੁਤ ਹੀ ਭਾਈਚਾਰਾ ਇੱਥੇ ਇਕੱਠਾ ਹੋਇਆ ਹੈ ਅਤੇ ਹੁਣ ਅਸੀਂ ਡੋਰ ਟੂ ਡੋਰ ਜਾ ਰਹੇ ਹਾਂ।
ਤੇ ਕੀ ਕਹਿਣਾ ਕੀ ਚਾਹੁੰਦੇ, ਹੋਰ ਲੋਕਾਂ ਨੂੰ ਕੀ ਸੰਦੇਸ਼ ਦੋਣ- ਦੇਣਾ ਚਾਹੁੰਦੇ ਜਿਹੜੀਆਂ ਵੋਟਾਂ ਆ ਰਹੀਆਂ ਨੇ?
ਦੇਖੋ ਜੀ, ਦੋ ਹਜ਼ਾਰ ਬਾਈ ਦੇ ਵਿੱਚ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਅਤੇ ਇਹ ਦੇਖ ਸਕਦੇ ਹਾਂ ਕਿ ਖਾਸ ਕਰਕੇ ਨੌਜਵਾਨਾਂ ਨੂੰ ਰੋਜ਼ਗਾਰ ਬਹੁਤ ਮਿਲਿਆ ਹੈ ਅਤੇ ਜੋ ਕ੍ਰਾਈਮ ਹੈ ਉਹ ਵੀ ਬਹੁਤ ਘਟਿਆ ਹੈ ਤੇ ਬਹੁਤ ਸਾਰੀਆਂ ਹੋਰ ਵੀ ਜਿਹੜੀਆਂ ਸਹੂਲਤਾਂ ਨੇ ਜੋ ਆਮ, ਜਿਸ ਤਰ੍ਹਾਂ ਕਿ ਮੁਹੱਲਾ ਕਲੀਨਿਕ ਹੋ ਗਿਆ ਔਰ ਸਿੱਖਿਆ ਦੇ ਪੱਧਰ ਨੂੰ ਵੀ ਲੈ ਕੇ ਅਸੀਂ ਜੇਕਰ ਦੇਖੀਏ ਤੇ ਸਕੂਲਾਂ ਦੇ ਵਿੱਚ ਵੀ ਬਹੁਤ ਸਾਰੀਆਂ ਉਪਲਬਧੀਆਂ ਨੇ, ਬਹੁਤ ਸਾਰੇ ਸਕੂਲ ਵਧੀਆ ਵੀ ਹੋ ਰਹੇ ਨੇ। ਸੋ ਇਹਨਾਂ ਚੀਜ਼ਾਂ ਨੂੰ ਦੇਖ ਕੇ ਅਸੀਂ ਇਸ ਦੇ ਨਾਲ ਚੱਲੇ ਹਾਂ ਕਿ ਅਸੀਂ ਆਮ ਆਦਮੀ ਪਾਰਟੀ ਨੂੰ ਵੋਟ ਪਾਵਾਂਗੇ।